ਨਮਸਕਾਰ, India News Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਇੰਦਰਜੀਤ ਸਿੰਘ ਮਾਨ ਪੰਜਾਬ ਮਾਰਕਫੈਡ ਦੇ ਨਵੇਂ ਚੇਅਰਮੈਨ ਬਣ ਗਏ ਨੇ। ਉਹਨਾਂ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਅਤੇ ਕੁਲਦੀਪ ਸਿੰਘ ਧਾਲੀਵਾਲ ਨੇ ਪਹੁੰਚ ਕੇ ਵਧਾਈ ਦਿੱਤੀ। ਉਹਨਾਂ ਨੇ ਕਿਹਾ ਕੀ ਕੁਝ ਕਿਹਾ ਇਸ ਮੌਕੇ ਦੇ ਉੱਤੇ, ਆਓ ਸੁਣਦੇ ਹਾਂ।
ਬਹੁਤ ਹੀ ਅਹਿਮ ਮਹਿਕਮੇ ਦੀ ਜ਼ਿੰਮੇਵਾਰੀ ਮਾਰਕਫੈਡ, ਜਿਹੜਾ ਕਿ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਆਮ ਲੋਕਾਂ ਨਾਲ ਜੁੜਿਆ ਹੋਇਆ, ਕਿਸਾਨਾਂ ਦੀ ਤਰੱਕੀ ਦੇ ਲਈ, ਪੰਜਾਬ ਦੀ ਤਰੱਕੀ ਦੇ ਲਈ, ਉਹਦੀ ਜ਼ਿੰਮੇਵਾਰੀ ਅੱਜ ਸਾਡੇ ਪਾਰਟੀ ਦੇ ਮਿਹਨਤੀ ਜੁਝਾਰੂ ਸਾਥੀ ਇੰਦਰਜੀਤ ਮਾਨ ਜੀ ਹੋਣਾਂ ਨੂੰ ਸੌਂਪੀ ਹੈ। ਇਹਦੇ ਨਾਲ ਮੈਂ ਸਮਝਦਾ ਕਿ ਜਿੱਥੇ ਪਾਰਟੀ ਦੇ ਵਰਕਰਾਂ ਦੇ ਵਿੱਚ ਹੌਸਲੇ ਬੁਲੰਦ ਹੋਏ ਨੇ, ਉਹਨਾਂ ਨੂੰ ਮਾਨ ਸਨਮਾਨ ਮਿਲਿਆ, ਉੱਥੇ ਹੀ ਇਹ ਸੰਸਥਾ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਵੀਆਂ ਬੁਲੰਦੀਆਂ ਤੱਕ ਲੈ ਕੇ ਜਾਣਗੇ, ਤਾਂ ਕਿ ਆਰਗੇਨਾਈਜੇਸ਼ਨ ਤੇ ਆਰਗੇਨਾਈਜੇਸ਼ਨ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਵੀ ਫਾਇਦਾ ਹੋ ਸਕੇ, ਪੰਜਾਬ ਦੇ ਲੋਕਾਂ ਨੂੰ ਵੀ ਫਾਇਦਾ ਹੋ ਸਕੇ ਤੇ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਮਾਰਕਫੈਡ ਇੱਕ ਅਹਿਮ ਰੋਲ ਅਦਾ ਕਰ ਸਕਦੀ ਹੈ, ਕਿਉਂਕਿ ਜਿੰਨੇ ਐਗਰੀ ਜਾਂ ਐਗਰੀ ਅਲਾਈਡ ਜਿੰਨੇ ਕੰਮ ਨੇ, ਜਿੰਨੇ ਧੰਦੇ ਨੇ, ਜਿੰਨੇ ਕਿੱਤੇ ਨੇ, ਉਹ ਸਾਰੇ ਸਾਰੇ ਮਾਰਕਫੈਡ ਦੇ ਵਿੱਚ ਉਹਨਾਂ ਨੂੰ ਬੜੇ ਵਧੀਆ ਸੋਹਣੇ ਤਰੀਕੇ ਨਾਲ ਨਿਭਾਇਆ ਜਾ ਸਕਦਾ ਹੈ। ਸੋ ਸਾਡੇ ਸਾਥੀ ਛੋਟੇ ਵੀਰ ਇੰਦਰਜੀਤ ਜੀ ਨੂੰ ਅੱਜ ਦੀ ਇਸ ਨਵੀਂ ਜ਼ਿੰਮੇਵਾਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਸ਼ੁਭਕਾਮਨਾਵਾਂ।
ਅਰੋੜਾ ਜੀ, ਇੱਥੇ ਕੱਲ੍ਹ ਦਾ ਇੱਕ ਬੜਾ ਅ, ਮਸਲਾ ਜਿਹੜਾ ਕਿ ਹਰਭਜਨ ਰਿੰਕੂ ਉਹਨਾਂ ਦੇ ਨਾਲ ਜੁੜਿਆ ਚੱਲ ਰਿਹਾ ਹੈਗਾ, ਕਿਉਂਕਿ ਪ੍ਰਤਾਪ ਬਾਜਵਾ ਨੇ ਜਿਹੜੀ ਸਟੇਟਮੈਂਟ ਦਿੱਤੀ, ਸੁ ਮੋਟੋ ਵੀ ਹਾਲਾਂਕਿ ਲਿਆ ਕਮਿਸ਼ਨ ਦੇ ਵੱਲੋਂ, ਕਿਵੇਂ ਦੇਖਦੇ ਹੋ ਕਿ ਅ, ਦੋ ਹਜ਼ਾਰ ਸਤਾਈ ਚੋਣਾਂ ਨੂੰ ਲੈ ਕੇ ਹਾਲਾਂਕਿ ਪ੍ਰਚਾਰ ਪ੍ਰਸਾਰ ਤਾਂ ਚੱਲ ਰਿਹਾ, ਪਰ ਇਸ ਤਰ੍ਹਾਂ ਦੀ ਬਿਆਨਬਾਜ਼ੀ?
ਦੇਖੋ, ਸਤਾਈ ਦੀਆਂ ਚੋਣਾਂ ਬਾਅਦ ਦੀ ਗੱਲ ਹੈ, ਪਰ ਗੱਲ ਇਹ ਹੈ ਕਿ ਬਾਬਾ ਸਾਹਿਬ ਅੰਬੇਦਕਰ ਜੀਆਂ ਨੇ ਜੋ ਸੰਵਿਧਾਨ ਲਿਖਿਆ, ਉਹਦੇ ਵਿੱਚ ਸਾਰਿਆਂ ਨੂੰ ਬਰਾਬਰੀ ਦੇਤੀ, ਸਮਾਨਤਾ ਦੇਤੀ। ਸਾਡੇ ਗੁਰੂ ਸਾਹਿਬਾਨ ਨੇ ਵੀ ਇਸ ਪਵਿੱਤਰ ਧਰਤੀ ਪੰਜਾਬ ਦੇ ਵਿੱਚ ਧਰਮਾਂ, ਮਜ਼ਹਬਾਂ, ਫਿਰਕਿਆਂ, ਲਕੀਰਾਂ, ਊਚ ਊਚ ਨੀਚ, ਜਾਤ ਪਾਤ ਦੀਆਂ ਸਾਰੀਆਂ ਹੱਦਾਂ ਤੋਂ ਉੱਪਰ ਉੱਠ ਕੇ ਉਹਨਾਂ ਨੇ ਉੱਠਣ ਦਾ ਸੁਨੇਹਾ ਦਿੱਤਾ। ਤੇ ਫਿਰ ਵੀ ਕਾਂਗਰਸ ਪਾਰਟੀ, ਜਿਹੜੀ ਕਿ ਆਪਦੇ ਆਪ ਨੂੰ ਹਮੇਸ਼ਾ ਸੈਕੂਲਰਿਜ਼ਮ ਦਾ ਝੰਡਾ ਬਰਦਾਰ ਪਾਰਟੀ ਕਹਾਉਂਦੀ ਰਹੀ ਹੈ, ਅੱਜ ਉਸੇ ਦੇ ਲੀਡਰਾਂ ਵੱਲੋਂ ਇੱਕ ਵਾਰ ਜਾਂ ਬਾਰ-ਬਾਰ ਨਹੀਂ, ਗਲਤੀ ਨਾਲ ਨਹੀਂ, ਜਾਣ ਬੁੱਝ ਕੇ, ਚਾਹੇ ਪਹਿਲਾਂ ਬਾਈ ਇਲੈਕਸ਼ਨ ਦੇ ਵਿੱਚ ਆਪਾਂ ਗੱਲ ਕਰ ਲਈਏ raja warring ਦੀ, ਉਹਨਾਂ ਨੇ ਦਲਿਤ ਭਾਈਚਾਰੇ, ਗਰੀਬ, ਦੱਬੇ, ਮਜ਼ਲੂਮਾਂ ਲੋਕਾਂ ਦੇ ਖਿਲਾਫ ਉਹਨਾਂ ਨੇ ਟਿੱਪਣੀ ਕੀਤੀ। ਫਿਰ ਉਸੇ ਨੂੰ ਐਂਡੋਰਸ charanjit channi ਜੀ ਨੇ ਸਪਸ਼ਟ ਕਿਹਾ ਕਿ ਜੀ ਕਾਂਗਰਸ ਪਾਰਟੀ ਦੇ ਵਿੱਚ ਦਲਿਤਾਂ ਦੀ ਕੋਈ ਪੁੱਛਗਿੱਛ ਨਹੀਂ ਹੈਗੀ, ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾਂਦਾ ਹੈ। ਤੇ ਹੁਣ ਉਸੇ ਮਾਨਸਿਕਤਾ ਦੇ ਨਾਲ partap singh bajwa ਨੇ ਜੋ ਬਿਆਨਬਾਜ਼ੀ ਕੀਤੀ ਹੈ, ਮੈਂ ਸਮਝਦਾ ਕਿ ਬਹੁਤ ਹਲਕੇ ਦਰਜੇ ਦੀ ਬਿਆਨਬਾਜ਼ੀ ਹੈ, ਘਟੀਆ ਸੋਚ ਦਾ ਪ੍ਰਗਟਾਵਾ ਜਿਹੜਾ ਇਕੱਲੇ ਬਾਜਵਾ ਸਾਹਿਬ ਦੀ ਨਹੀਂ, ਕਾਂਗਰਸ ਪਾਰਟੀ ਦਾ ਹੀ ਮਾਈਂਡਸੈਟ ਕਿਹੋ ਜਿਹਾ ਬਣ ਚੁੱਕਿਆ, ਐਂਟੀ ਦਲਿਤ, ਐਂਟੀ ਗਰੀਬ, ਐਂਟੀ ਕਮਜ਼ੋਰ, ਜੋ ਉਹਨਾਂ ਦਾ ਮਾਈਂਡਸੈਟ ਬਣ ਚੁੱਕਿਆ। ਇਸ ਤੋਂ ਕਾਂਗਰਸ ਦਾ ਅੰਦਰ ਦਾ ਜੋ ਕਲਚਰ ਹੈ ਉਹ ਸਾਹਮਣੇ ਆਉਂਦਾ ਕਿ ਕਿਸ ਤਰੀਕੇ ਦੇ ਨਾਲ ਇਹ ਸਿਰਫ ਔਰ ਸਿਰਫ ਵੱਡੇ ਪਰਿਵਾਰਾਂ, ਵੱਡੇ ਘਰਾਣਿਆਂ ਦੀ ਹੀ ਗੱਲ ਕਰਦੀ ਹੈ ਕਾਂਗਰਸ ਪਾਰਟੀ। ਆਮ ਗਰੀਬ ਲੋਕ ਜਿਹੜੇ ਕਿ ਮਿਹਨਤ ਮੁਸ਼ੱਕਤ ਕਰਕੇ ਲੋਕਾਂ ਦੇ ਤੇ ਪ੍ਰਮਾਤਮਾ ਦੇ ਦੀ ਆਸ਼ੀਰਵਾਦ ਦੇ ਨਾਲ ਕੁਝ ਪ੍ਰਾਪਤ ਕਰ ਲੈਂਦੇ ਨੇ, ਉਹਨਾਂ ਨੂੰ ਕਿਸ ਨਫ਼ਰਤ ਦੇ ਨਾਲ ਕਾਂਗਰਸ ਪਾਰਟੀ ਔਰ ਕਾਂਗਰਸ ਪਾਰਟੀ ਦੇ ਲੀਡਰ ਬਾਜਵਾ ਸਾਹਿਬ ਵਰਗੇ ਉਹ ਦੇਖਦੇ ਨੇ, ਤਾਂ ਸਪਸ਼ਟ ਜ਼ਾਹਰ ਹੁੰਦਾ। ਸੋ ਬਹੁਤ ਅਨਫੋਰਚੂਨੇਟ ਹੈ। ਸਮੁੱਚੇ ਤੌਰ ਦੇ ਉੱਪਰ ਕਾਂਗਰਸ ਪਾਰਟੀ ਨੂੰ, ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਇਹਨਾਂ ਹਲਕੇ ਘਟੀਆ ਬਿਆਨਾਂ ਵਾਸਤੇ ਮਾਫੀ ਮੰਗਣੀ ਚਾਹੀਦੀ।
ਤੇ ਜਿਵੇਂ ਤੁਸੀਂ ਕਹਿੰਦੇ ਗਰਦਨ ਮਰੋੜ ਤੋਂ ਇਸ ਤਰ੍ਹਾਂ ਦੀ, ਉਹਦੇ ਨਾਲ ਹੀ raja warring ਦਾ ਵੀ ਇੱਕ ਵੀਡੀਓ ਹੈ ਜਿਹੜਾ ਹੈ ਸਾਹਮਣੇ।
ਇਹੀ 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 ਤਾਂ ਮੈਂ ਕਹਿ ਰਿਹਾ ਨਾ ਜੀ ਕਿ ਉਹਨਾਂ ਨੂੰ ਹੰਕਾਰ ਕਿਸ ਚੀਜ਼ ਦਾ? ਲੋਕਾਂ ਨੇ ਅਰਸ਼ ਤੋਂ ਫਰਸ਼ ਤੇ ਸਿੱਟ ਮਾਰਿਆ ਤੇ ਫਿਰ ਵੀ ਹੰਕਾਰ ਨਹੀਂ ਜਾਂਦਾ ਹੈਗਾ। ਹੰਕਾਰ ਕਿਸ ਚੀਜ਼ ਦਾ ਉਹਨਾਂ ਨੂੰ? ਆਪਦੇ ਇਸ ਗੱਲ ਦਾ ਹੰਕਾਰ ਹੈ ਕਿ ਜੀ ਸੌ ਸਾਲਾਂ ਤੋਂ ਅਸੀਂ ਦੇਸ਼ ਤੇ ਰਾਜ ਕਰ ਲਿਆ, ਤੇ ਇਸ ਚੀਜ਼ ਤੇ ਉਹਨਾਂ ਨੂੰ ਸ਼ਰਮ ਵੀ ਆਉਣੀ ਚਾਹੀਦੀ ਕਿ ਸੌ ਸਾਲਾਂ 'ਚ ਉਹਨਾਂ ਨੇ, ਸੱਤਰ ਪਝੱਤਰ ਸਾਲਾਂ ਦੇ ਵਿੱਚ ਉਹਨਾਂ ਨੇ ਦੇਸ਼ ਦਾ ਨੁਕਸਾਨ ਵੀ ਕਿੰਨਾ ਕਰ ਦਿੱਤਾ, ਪੰਜਾਬ ਦਾ ਨੁਕਸਾਨ ਕਿੰਨਾ ਕਰ ਦਿੱਤਾ। ਸੋ ਇਸ ਕਰਕੇ ਸੌ ਸਾਲ ਪੁਰਾਣੀ ਪਾਰਟੀ ਜਿਹਨੇ ਕਿ ਸੱਤਰ ਪਝੱਤਰ ਸਾਲਾਂ ਦੇ ਵਿੱਚ ਬਹੁਤ ਗਿਣਤੀ ਸਮਾਂ ਰਾਜ ਕੀਤਾ ਹੋਵੇ ਤੇ ਉਹਨਾਂ ਔਰ ਸੈਕੂਲਰਿਜ਼ਮ ਦੇ ਝੰਡਾ ਬਰਦਾਰ ਆਪਦੇ ਆਪ ਨੂੰ ਕਹਾਉਂਦੇ ਹੋਣ, ਤੇ ਉਸ ਪਾਰਟੀ ਦੇ ਲੋਕਾਂ ਦਾ ਇਹੋ ਜਿਹਾ ਮਾਈਂਡਸੈਟ ਹੋਵੇ, ਇਹ ਸ਼ਰਮਨਾਕ ਹੈ।
ਇੱਕ ਗਠਬੰਧਨ ਨੂੰ ਲੈ ਕੇ ਦੁਬਾਰੇ ਗੱਲਾਂ ਚੱਲੀਆਂ ਨੇ ਜੀ। ਕੱਲ ਮਜੀਠੀਆ ਕਹਿੰਦੇ ਕਿ ਕੱਲ ਮਜੀਠੀਆ ਕਹਿੰਦੇ ਕਿ ਚਾਹੇ ਬੀਜੇਪੀ ਨਾਲ ਗਠਬੰਧਨ ਦੀ ਗੱਲ ਹੋਵੇ, ਚਾਹੇ ਅਕਾਲੀ ਦਲ ਪੁਨਰ ਸੁਰਜੀਤ ਦੇ ਸਾਥੀਆਂ ਨੂੰ ਮੋੜ ਕੇ ਲਿਆਉਂਦੀ ਹੋਵੇ, ਤੁਹਾਨੂੰ ਲੱਗਦਾ ਕਿ ਕੱਲ੍ਹ ਨੂੰ ਕਿਤੇ ਨਾ ਕਿਤੇ ਦੋ ਇਹ ਜੇ ਸਤਾਈ ਦੇ ਵਿੱਚ ਇਸ ਤਰ੍ਹਾਂ ਦੇ ਗਠਬੰਧਨ ਹੁੰਦੇ ਨੇ ਜਾਂ ਅਕਾਲੀ ਦਲ ਵਾਪਸੀ ਕਰਦੇ ਨੇ ਤਾਂ ਚੁਣੌਤੀ ਵੱਡੀ ਬਣ ਸਕਦੀ ਹੈ?
ਇੱਕ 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 ਮਿੰਟ, ਦੇਖੋ ਇਸ ਤਰ੍ਹਾਂ ਹੈ ਕਿ ਚਾਹੇ ਮਜੀਠੀਆ ਸਾਹਿਬ ਨੇ ਤੇ ਚਾਹੇ ਕੋਈ ਹੋਰ ਸਾਥੀ ਨੇ, ਅਕਾਲੀ ਦਲ ਦੇ ਨੇ ਚਾਹੇ ਬੀਜੇਪੀ ਦੇ ਨੇ, ਉਹ ਦਾਅਵੇ ਕਲੇਮ ਜੋ ਮਰਜ਼ੀ ਕਰੀ ਜਾਣ, ਉਹ ਉਹਨਾਂ ਦਾ ਹੱਕ ਬਣਦਾ, ਉਹਨਾਂ ਦਾ ਫਰਜ਼ ਹੈ ਕਿ ਜਦੋਂ ਤੱਕ ਉਹ ਜੇ ਵੱਡੀਆਂ ਉੱਚੀਆਂ ਗੱਲਾਂ ਨਹੀਂ ਕਰਨਗੇ ਤੇ ਲੋਕ ਉਹਨਾਂ ਨਾਲ ਜੁੜਨਗੇ ਵੀ ਕਿਉਂ? ਜੇ ਉਹ ਰੋਜ਼ੀ ਪਿਕਚਰ ਸਤਾਈ ਦੇ ਵਿੱਚ ਨਹੀਂ ਦਿਖਾਉਣਗੇ ਤੇ ਕੋਈ ਕਿਉਂ ਜੁੜੂਗਾ? ਪਰ ਸਵਾਲ ਇਹ ਹੈ, ਮੈਂ ਕੋਈ ਜੋਤਸ਼ੀ ਨਹੀਂ ਹੈਗਾ ਇਹਨਾਂ ਲੀਡਰਾਂ ਵਾਂਗੂ ਜਿਹੜੇ ਕਹਿੰਦੇ ਨੇ ਕਿ ਸਾਲ ਬਾਅਦ ਕੀ ਹੋਣਾ ਹੈ, ਇਸ ਦੀ ਭਵਿੱਖਬਾਣੀ ਇਹ ਕਰ ਸਕਦੇ ਹੋਣਗੇ, ਮੈਂ ਤਾਂ ਨਹੀਂ ਕਰ ਸਕਦਾ, ਕਿਉਂਕਿ ਅਗਲੇ ਸਾਹ ਦੀ ਅਗਲੀ ਘੜੀ ਦਾ ਵੀ ਭਰੋਸਾ ਨਹੀਂ ਕਿ ਤੁਹਾਨੂੰ ਔਰ ਮੈਨੂੰ ਆਊਗਾ ਕਿ ਨਹੀਂ ਆਊਗਾ। ਇਹ ਤਾਂ ਪ੍ਰਮਾਤਮਾ ਨੇ ਕਰਨਾ ਜੋ ਸਾਲ ਬਾਅਦ ਹੋਣਾ। ਪਰ ਮੈਂ ਤੁਹਾਨੂੰ ਇੱਕ ਐਜ਼ ਪੋਲੀਟੀਕਲ ਐਨਾਲਿਸਿਸਟ ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹੁੰਦਾ, ਸਾਰੇ ਮੀਡੀਆ ਦੇ ਸਾਥੀ ਖੜੇ ਨੇ, ਦਾਅਵੇ ਕੋਈ ਜਿਹੜੇ ਮਰਜ਼ੀ ਕਰੀ ਜਾਵੇ, ਡਸਨਟ ਮੇਕ ਅ ਡਿਫਰੈਂਸ। ਪਰ ਸਵਾਲ ਇਹ ਹੈ ਕਿ ਜਦੋਂ ਵੱਡੇ ਬਾਦਲ ਸਾਹਿਬ ਹੋਣੀ ਸੀਗੇ, ਤਾਂ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਜਦੋਂ ਵਾਜਪਾਈ ਸਾਹਿਬ, ਅਡਵਾਨੀ ਸਾਹਿਬ ਹੋਰਾਂ ਦਾ ਟਾਈਮ ਸੀਗਾ, ਜਦੋਂ ਭਾਜਪਾ ਤੇ ਅਕਾਲੀ ਦਲ ਇਕੱਠੇ ਚੋਣਾਂ ਲੜਦੇ ਸੀਗੇ, ਘਿਓ ਖਿਚੜੀ ਹੋ ਕੇ ਚੋਣਾਂ ਲੜਦੇ ਸੀਗੇ, ਤੇ ਉਸ ਸਮੇਂ ਵੀ ਕਿਸੇ ਵੀ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਦੀਆਂ ਸੱਠ, ਬਾਹਠ, ਚੌਂਹਠ, ਪੈਂਹਠ ਸੀਟਾਂ ਤੋਂ ਕਦੇ ਉੱਪਰ ਆਈਆਂ ਨਹੀਂ ਹੈਗੀਆਂ ਉਹਨਾਂ ਸਮਿਆਂ ਦੇ ਵਿੱਚ। ਤੇ ਅੱਜ ਦੀ ਤਾਰੀਖ ਦੇ ਵਿੱਚ, ਔਰ ਉਸ ਸਮੇਂ ਉਹ ਵੀ ਸੀਗੇ ਕਿ ਜਦ ਕਦੇ ਵੀ ਕੋਈ ਅਕਾਲੀ ਦਲ ਤੇ ਨਾ ਕੋਈ ਨਸ਼ਿਆਂ ਦਾ, ਨਾ ਕੋਈ ਗੁਰੂ ਸਾਹਿਬ ਦੀ ਬੇਅਦਬੀ ਦਾ ਇਹ ਐਲੀਗੇਸ਼ਨ ਨਹੀਂ ਲੱਗੇ ਸੀਗੇ। ਬੀਜੇਪੀ ਦੇ ਉੱਪਰ ਕਿਸਾਨਾਂ ਨੂੰ ਮਾਰਨ ਵਾਲੇ ਤਿੰਨ ਕਾਨੂੰਨਾਂ ਦੇ ਐਲੀਗੇਸ਼ਨ ਨਹੀਂ ਲੱਗੇ ਸੀਗੇ। ਉਸ ਸਮਿਆਂ ਦੇ ਵਿੱਚ ਜੇ ਸੱਠ, ਬਾਹਠ ਸੀਟਾਂ ਆਉਂਦੀਆਂ ਰਹੀਆਂ ਨੇ। ਤੇ ਅੱਜ ਜਦ ਇਹ ਦੋਨੋਂ ਪਾਰਟੀਆਂ ਦਾ ਕਿਰਦਾਰ ਇੰਨਾ ਕੁ ਗਿਰ ਚੁੱਕਿਆ, ਜਿਹੜਾ ਕਿ ਲੋਕਾਂ ਦੇ ਵਿੱਚ ਨਸ਼ਰ ਹੋ ਚੁੱਕਿਆ ਕਿ ਅਕਾਲੀ ਦਲ ਨੇ ਨਸ਼ਿਆਂ ਦੇ ਵਿੱਚ, ਅਕਾਲੀ ਦਲ ਨੇ ਗੁੰਡਾਗਰਦੀ ਦੇ ਵਿੱਚ, ਅਕਾਲੀ ਦਲ ਨੇ ਗੁਰੂ ਸਾਹਿਬ ਦੀ ਬੇਅਦਬੀ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਹੈਗੀ, ਔਰ ਬੀਜੇਪੀ ਦਾ ਐਂਟੀ ਪੰਜਾਬ ਚਿਹਰਾ ਸਾਹਮਣੇ ਆ ਚੁੱਕਾ। ਕੀ ਤੁਹਾਨੂੰ ਲੱਗਦਾ ਕਿ ਜੇ ਦੋਨੋਂ ਇਕੱਠੇ ਵੀ ਹੋ ਜਾਣ ਤੇ ਫਿਰ ਸਰਕਾਰ ਚ ਆ ਜਾਣਗੇ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਸ ਦੌਰ ਤੋਂ ਜਦ ਅਕਾਲੀ ਭਾਜਪਾ ਇਕੱਠੇ ਹੋ ਕੇ ਸਰਕਾਰ ਬਣਾ ਲੈਂਦੀ ਸੀ ਬੜੀ ਮੁਸ਼ਕਿਲ ਨਾਲ, ਉਸ ਦੌਰ ਤੋਂ ਪੰਜਾਬ ਬਹੁਤ ਅੱਗੇ ਨਿਕਲ ਚੁੱਕਿਆ। ਅੱਜ ਉਹਨਾਂ ਗੱਲਾਂ ਦੇ ਵਿੱਚ ਦੀਆਂ ਦੀਆਂ ਐਗਜ਼ਾਮਪਲਾਂ ਦੇ ਕੇ ਦਾਅਵੇ ਕਰ ਲੈਣ, ਪਰ ਮਾਰਕ ਮਾਈ ਵਰਡਸ, ਮੇਰੇ ਤੋਂ ਲਿਖ ਕੇ ਲੈ ਲਓ ਕਿ ਜਦੋਂ ਦੋਨੋਂ ਇਕੱਠੇ ਹੋ ਜਾਂਦੇ ਨੇ ਅਕਾਲੀ ਦਲ ਤੇ ਭਾਜਪਾ, ਤਾਂ ਵੀ ਰਾਜ ਭਾਗ ਦੇ ਨੇੜੇ ਨਹੀਂ ਲੱਗ ਸਕਦੇ, ਕਿ ਮੈਂ ਤੁਹਾਨੂੰ ਲਿਖ ਕੇ ਦੇ ਦੇਣਾ।
ਅਮਨ ਜੀ, ਇੱਕ ਗੱਲ ਆ ਰਹੀ ਕਿ ਰੀਸ਼ਫਲ ਦੀ ਗੱਲ ਕਰ
ਉਹ ਤਾਂ ਉਹ ਤਾਂ ਦੇਖੋ, ਰੀਸ਼ਫਲ ਜਿਹੜਾ ਹੁੰਦਾ ਹੈ ਜੀ, ਉਹਦਾ ਪ੍ਰੈਰੋਗੇਟਿਵ ਜਿਹੜਾ ਹੁੰਦਾ ਉਹ ਮੁੱਖ ਮੰਤਰੀ ਸਾਹਿਬ ਦਾ ਹੁੰਦਾ ਤੇ ਪਾਰਟੀ ਦੇ ਨੈਸ਼ਨਲ ਸੁਪਰੀਮ ਲੀਡਰ ਦਾ ਹੁੰਦਾ। ਸੋ ਇਹ ਸਵਾਲ ਤੁਸੀਂ ਗਲਤ ਬੰਦੇ ਨੂੰ ਕਰ ਰਹੇ ਹੋ। ਇਹ ਨੈਸ਼ਨਲ ਕਿਹਾ ਮੈਂ, ਪੰਜਾਬ ਦਾ ਨਹੀਂ ਕਿਹਾ। ਸੋ ਇਸ ਕਰਕੇ ਇਹ ਸਵਾਲ ਹੈ ਜਿਹੜਾ ਜਾਂ ਅਰਵਿੰਦ ਕੇਜਰੀਵਾਲ ਜੀ ਨੂੰ ਪੁੱਛੋ ਤੇ ਜਾਂ ਭਗਵੰਤ ਮਾਨ ਜੀ ਨੂੰ ਪੁੱਛੋ। ਓਕੇ ਜੀ, ਬਾਏ ਬਾਏ। ਪਹਿਲਾਂ ਤਾਂ ਬਰਥਡੇ ਵਾਲਾ ਨੂੰ ਖਾਈ ਪਹਿਲਾਂ। ਓਏ ਖੜ ਜਾ ਗੁਰੂ, ਐ ਨਾ ਕਰੋ।
ਉਹ ਲਿਆ ਮੇਰਾ ਉਹ
ਕੀ ਹੈ?
ਆਟਾ ਬੁੱਕ ਲਾਓ ਠੀਕ ਹੈ, ਹੋ ਗਈ ਡਨ।
ਮੈਂ ਮਰ ਗਿਆ। ਬੋਲੋ ਯਾਰ, ਬੋਲੋ ਪੂਰਾ। ਕਿਵੇਂ ਦਾ ਗੱਲ ਨਹੀਂ ਮੰਨਦੀ, ਕਿਵੇਂ ਦਾ ਗੱਲ ਨਹੀਂ ਮੰਨਦੀ। ਬਸ ਬਰਥਡੇ ਵਾਲੇ ਦਿਨ। ਸਾਡੇ ਪੰਜਾਬ ਦੀ ਅਸੀਂ ਆਉਣ ਵਾਲੀਆਂ ਦਹਾਕਿਆਂ ਤੱਕ ਸੇਵਾ ਕਰਦੇ ਰਹੋ, ਖਜ਼ਾਨਾ ਸਾਂਭੀ ਰੱਖੋ ਤੇ ਉਹਨੂੰ ਪੂਰਾ ਭਰਿਆ ਭਰਿਆ ਰੱਖੋ। ਸ਼ਾਬਾਸ਼।
ਸਭ ਤੋਂ ਪਹਿਲਾਂ ਮੁਬਾਰਕਾਂ।
ਸਰਦਾਰ ਇੰਦਰਜੀਤ ਸਿੰਘ ਮਾਨ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਅੱਜ ਉਹਨਾਂ ਨੇ ਮਾਰਕਫੈਡ ਦੇ ਬਤੌਰ ਚੇਅਰਮੈਨ ਆਪਣਾ ਚਾਰਜ ਸੰਭਾਲਿਆ ਗਾ ਔਰ ਮੈਨੂੰ ਪੂਰਾ ਯਕੀਨ ਆ ਕਿ ਜੋ ਪਾਰਟੀ ਦੀ ਵਿਚਾਰਧਾਰਾ ਗਈ, ਜੋ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਗਈ, ਜੋ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ, ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸੁਪਨੇ ਨੇਗੇ, ਉਹਨਾਂ ਨੂੰ ਇਹ ਪੂਰਾ ਕਰਨਗੇ ਔਰ ਮਾਰਕਫੈਡ ਨੂੰ ਜਿਹੜਾ ਪ੍ਰੋਫਿਟ 'ਚ ਲੈ ਕੇ ਜਾਣਗੇ। ਹੁਣ ਵੀ ਪ੍ਰੋਫਿਟ ਚੱਲ ਰਿਹਾ, ਹੋਰ ਪ੍ਰੋਫਿਟ ਵਧਾਉਣਗੇ।
ਔਰ ਮਾਰਕਫੈਡ ਦੇ ਸਾਰੇ ਪ੍ਰੋਡਕਟ ਜਿਹੜੇ ਨੇਗੇ, ਉਹਨਾਂ ਦੀ ਸਪਲਾਈ ਜਿਹੜੀ ਉਹ ਹੋਰ ਵਧੂਗੀ, ਕਿਉਂਕਿ ਇਹ ਨੌਜਵਾਨ ਜਿਹੜਾ ਸਾਡਾ ਸਾਥੀ ਆ, ਇਹ ਬਹੁਤ ਮਿਹਨਤ ਕਰਦਾਗਾ। ਪੂਰੀ ਮਿਹਨਤ, ਤਨਦੇਹੀ ਤੇ ਪਾਰਦਰਸ਼ਤਾ ਦੇ ਨਾਲ ਇਹ ਆਪਣੇ ਅਹੁਦੇ ਤੇ ਆਪਣੀਆਂ ਸੇਵਾਵਾਂ ਨਿਭਾਉਣਗੇ।
ਉਹਨਾਂ ਜੀ ਨੋਟਿਸ ਰਿਸੀਵ ਨਹੀਂ ਕਰਿਆ, ਸੁਮੋਟੋ ਲਿਆ ਜਿਹੜਾ ਐਸਸੀ ਕਮਿਸ਼ਨ ਨੇ ਪ੍ਰਤਾਪ ਬਾਜਵਾ ਨੇ, ਤੇ ਕਿਵੇਂ ਦੇਖੀ? ਹਾਲਾਂਕਿ ਕੱਲ੍ਹ ਨੂੰ ਪ੍ਰੋਟੈਸਟ ਨਹੀਂ ਕਰਿਆ, ਸਾਰੀਆਂ ਦੇ ਦਿੱਤੀਆਂ।
ਦੇਖੋ, ਕਾਂਗਰਸ ਪਾਰਟੀ ਦੇ ਲੀਡਰ ਜਿਹੜੇ ਨੇਗੇ, ਉਹ ਲਾ ਅਵਾਇਡਿੰਗ ਸਿਟੀਜ਼ਨ ਨਹੀਂ ਹਨ। ਉਹ ਕਾਨੂੰਨ 'ਚ ਵਿਸ਼ਵਾਸ ਨਹੀਂ ਰੱਖਦੇ। ਇਸੇ ਗੱਲ ਕਰਕੇ ਉਹਨਾਂ ਨੇ ਨੋਟਿਸ ਰਿਸੀਵ ਨਹੀਂ ਕੀਤਾ। ਉਹਨਾਂ ਨੂੰ ਨੋਟਿਸ ਜਿਹੜਾ ਰਿਸੀਵ ਕਰਨਾ ਚਾਹੀਦਾ ਸੀ, ਉਹ ਆ ਕੇ ਰਿਪਲਾਈ ਕਰਨਾ ਚਾਹੀਦਾ ਸੀ। ਇੱਥੋਂ ਪਤਾ ਲੱਗਦਾਗਾ ਕਿ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆਗਾ, ਜਿਹਦੇ ਵਿੱਚ ਸਾਰੇ ਬਰਾਬਰ ਨੇਗੇ, ਕੋਈ ਊਚ ਨੀਚ ਨਹੀਂ, ਕੋਈ ਕਿਸੇ ਨਾਲ ਭੇਦਭਾਵ ਨਹੀਂ, ਔਰ ਉਹ ਸੰਵਿਧਾਨ ਨੂੰ ਵੀ ਮੰਨਣ ਤੋਂ ਜਿਹੜਾ ਲੀਡਰ ਆਫ the opposition ਇਨਕਾਰ ਕਰਦਾਗਾ। ਔਰ ਜਦੋਂ ਉਹਨਾਂ ਨੇ ਪੰਜਾਬ ਦੀ ਵਿਧਾਨ ਸਭਾ ਸਹੁੰ ਚੁੱਕੀ ਆ, ਉਹ ਸਹੁੰ ਚੁੱਕ ਕੇ ਵੀ ਮੈਂ ਸਮਝਦਾ ਅੱਜ ਕਾਨੂੰਨ ਦੇ ਅੰਦਰ ਵਿਸ਼ਵਾਸ ਨਹੀਂ ਰੱਖਦਾਗਾ। ਇਸੇ ਗੱਲ ਕਰਕੇ ਅਵੋਇਡ ਕੀਤਾਗਾ। ਸੋ ਉਹਨਾਂ ਨੇ ਇਹਦਾ ਮਤਲਬ ਝੂਠੀ ਸਹੁੰ ਚੁੱਕੀ ਆ। ਜੇ ਸਹੁੰ ਚੁੱਕੀ ਆ ਵਿਧਾਨ ਸਭਾ 'ਚ, ਕਿਉਂਕਿ ਐਮਐਲਏ ਬਣੇ ਨੇਗੇ, ਉਹਨਾਂ ਨੇ ਕਈ ਵਾਰ ਸਹੁੰ ਚੁੱਕੀ ਆ, ਬਤੌਰ ਐਮਐਲਏ ਵੀ ਚੁੱਕੀ ਆ, ਬਤੌਰ ਲੋਕ ਸਭਾ, ਰਾਜ ਸਭਾ ਮੈਂਬਰ ਵੀ ਚੁੱਕੀ ਆ, ਬਤੌਰ ਮਿਨਿਸਟਰ ਵੀ ਚੁੱਕੀ ਆ। ਸੋ ਉਹਨਾਂ ਨੂੰ ਉਹ ਸਹੁੰ ਜਿਹੜੀ ਚੁੱਕੀ ਸੀ, ਉਹਦਾ ਸਤਿਕਾਰ ਕਰਨਾ ਚਾਹੀਦਾ। ਜੋ ਸੰਵਿਧਾਨਕ ਜ਼ਿੰਮੇਵਾਰੀ ਆ, ਉਹ ਨਿਭਾਉਣੀ ਚਾਹੀਦੀ ਆ ਔਰ ਨੋਟਿਸ ਜਿਹੜਾ ਹੈਗਾ ਲੈ ਕੇ ਉਹਦਾ ਰਿਪਲਾਈ ਕਰਨਾ ਚਾਹੀਦਾ। ਜੇਕਰ ਨੋਟਿਸ ਲੈ ਕੇ ਰਿਪਲਾਈ ਨਹੀਂ ਕਰਦੇ, ਪੇਸ਼ ਨਹੀਂ ਹੁੰਦੇ, ਇਹਦਾ ਮਤਲਬ ਕਾਨੂੰਨ ਦੇ ਵਿੱਚ ਉਹਨਾਂ ਨੂੰ ਯਕੀਨ ਨਹੀਂ ਹੈਗਾ।
ਮਤਲਬ ਕੱਲ ਤਲਬ ਕੀਤਾ ਹੈ ਤਿੰਨ ਵਜੇ।
ਚਲੋ, ਕੱਲ ਤਲਬ ਕੀਤਾਗਾ ਤਾਂ ਉਹਨਾਂ ਨੂੰ ਪੇਸ਼ ਹੋਣਾ ਚਾਹੀਦਾ। ਪੇਸ਼ ਹੋ ਕੇ ਮਾਫੀ ਜਿਹੜੀ ਆ, ਉਹ ਜਨਤਕ ਤੌਰ ਤੇ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ partap singh bajwa ਜਾਂ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਕੰਟੀਨਿਊਸਲੀ, ਲਗਾਤਾਰ ਜਿਹੜਾ ਉਹ ਗਰੀਬ ਲੋਕਾਂ ਦੇ ਖਿਲਾਫ, ਅਨੁਸੂਚਿਤ ਜਾਤੀ ਜਨਜਾਤੀ ਦੇ ਲੋਕਾਂ ਦੇ ਖਿਲਾਫ, ਦਲਿਤ ਲੋਕਾਂ ਦੇ ਖਿਲਾਫ ਆਪੱਤੀਜਨਕ ਟਿੱਪਣੀਆਂ ਕਰਨ ਲਈ ਜਾਣੇ ਜਾਂਦੇ ਨੇ। ਚਾਹੇ ਉਹ raja warring ਹੋਵੇ, ਚਾਹੇ ਪ੍ਰਤਾਪ ਬਾਜਵਾ ਹੋਵੇ ਜਾਂ ਕੋਈ ਹੋਰ ਹੋਵੇ, ਇਹ ਸਾਰੇ ਹੀ ਮੈਂ ਸਮਝਦਾ ਸਮੇਂ-ਸਮੇਂ ਸਿਰ ਦਲਿਤ ਸਮਾਜ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇਗੇ। ਪਰ ਮੈਂ ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਤਾਂ ਅਸੀਂ ਸਭ ਨੂੰ ਮਾਣ ਸਤਿਕਾਰ ਦਿੱਤਾਗਾ ਔਰ ਬਹੁਤ ਵੱਡਾ ਮਾਣ ਸਤਿਕਾਰ ਜਿਹੜਾ ਉਹ ਦਲਿਤ ਕਮਿਊਨਿਟੀ ਦੇ ਬਹੁਤ ਸਾਰੇ ਮਿਨਿਸਟਰ ਸਾਹਿਬਾਨ ਬਣਾ ਕੇ, ਛੇ ਮਿਨਿਸਟਰ ਬਣਾ ਕੇ ਉਹਨਾਂ ਨੂੰ ਦਿੱਤਾਗਾ। ਸੋ ਬਹੁਤ ਅਸੀਂ ਤਾਂ ਹਰ ਇੱਕ ਵਰਗ ਦਾ ਮਾਣ ਸਨਮਾਨ ਕਰਦੇ ਹਾਂ, ਪਰ ਲੇਕਿਨ ਕਾਂਗਰਸ ਪਾਰਟੀ ਜਿਹੜੀ ਆ, ਉਹ ਗਰੀਬ ਲੋਕਾਂ ਦਾ ਅਪਮਾਨ ਕਰਦੀ ਆ।
ਗਠਬੰਧਨ ਨੂੰ ਕਿਵੇਂ ਦੇਖਦੇ ਹੋ? ਕੱਲ੍ਹ ਮਜੀਠੀਆ ਨੇ ਫਿਰ ਇੱਕ ਗੱਲ ਕਹੀ ਕਿ ਆਖਰ ਕੋਸ਼ਿਸ਼ਾਂ ਕਰ ਰਹੇ ਨੇ ਪੁਰਾਣੇ ਅਕਾਲੀਆਂ ਨੂੰ ਨਾਲ ਲੈ ਕੇ ਆਉਣ ਦੀਆਂ, ਤੇ ਬੀਜੇਪੀ ਨੂੰ ਲੈ ਕੇ ਵੀ ਕਹਿੰਦੇ ਕਿ ਚਰਚਾਵਾਂ ਹੈਗੀਆਂ ਨੇ।
ਪੰਜਾਬ ਜਾਣਦਾਗਾ ਕਿ ਅਕਾਲੀ ਦਲ ਦਾ ਇਤਿਹਾਸ ਜਿਹੜਾ ਉਹ ਕਾਲੇ ਅੱਖਰਾਂ 'ਚ ਲਿਖਿਆ ਗਿਆ। ਹੁਣ ਅਕਾਲੀ ਦਲ ਇਤਿਹਾਸ ਜਿਹੜਾ, ਉਹਦੇ ਤੇ ਕਾਲੇ ਧੱਬੇ ਲੱਗ ਚੁੱਕੇ ਨੇਗੇ।
ਪੰਥ ਦੇ ਨਾਂ ਤੇ ਬਣੀ ਸਰਕਾਰ ਨੇ ਪੰਥ ਦੀ ਪਿੱਠ ਛੁਰਾ ਮਾਰਿਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ, ਨੌਜਵਾਨਾਂ ਨੂੰ ਗੋਲੀਆਂ ਨਾਲ ਮਾਰਿਆ ਗਿਆ, ਪੰਜਾਬ ਦੇ ਅੰਦਰ ਚਿੱਟਾ ਲੈ ਕੇ ਆਏ, ਪੰਜਾਬ ਦੀ ਜਵਾਨੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਇਹ ਜਿਹੜਾ ਇਤਿਹਾਸ ਆ ਉਹ ਅਕਾਲੀ ਦਲ ਦਾ ਲਿਖਿਆ ਗਿਆ, ਜਿਹਦਾ ਇਤਿਹਾਸ ਇੰਨਾ ਮਾੜਾ ਹੋਵੇ ਪੰਜਾਬ ਦੇ ਲੋਕ ਉਹਨੂੰ ਦੁਬਾਰਾ ਟਰਾਈ ਨਹੀਂ ਕਰਦੇ। ਪੰਜਾਬ ਦੇ ਲੋਕ ਦੁਬਾਰਾ ਲੋਕ ਜਿਹੜੇ ਦੁਬਾਰਾ ਲੈ ਕੇ ਨਹੀਂ ਆਉਣਗੇ। ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਗਾ, ਜਦੋਂ ਵੀ ਅਕਾਲੀ ਦਲ ਸੱਤਾ 'ਚ ਆਇਆਗਾ ਤਾਂ ਹਮੇਸ਼ਾ ਹੀ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰਿਆਗਾ। ਮੈਂ ਕਹਿੰਦਾ ਕੋਈ ਚੁਣੌਤੀ ਨਹੀਂ ਬਣਨਾ, ਤੁਸੀਂ ਦੇਖ ਲਿਓ ਤੁਹਾਡੇ ਸਾਹਮਣੇ ਆ। ਲੋਕ ਜਾਣਦੇ ਨੇਗੇ ਕਿ ਭਾਰਤੀ ਜਨਤਾ ਪਾਰਟੀ ਵੀ ਨਫ਼ਰਤ ਫੈਲਾਉਂਦੀ ਆ, ਭਾਰਤੀ ਜਨਤਾ ਪਾਰਟੀ ਨਫ਼ਰਤ ਫੈਲਾਉਂਦੀ ਆ ਔਰ ਅਕਾਲੀ ਦਲ ਦੇ ਨਾਲ ਸਾਂਝੀ ਸਰਕਾਰ ਸੀ, ਇਹ ਵੀ ਚਿੱਟੇ ਦੇ ਵਿੱਚ ਭਾਗੀਦਾਰ ਰਹੇ ਨੇਗੇ, ਰਿਸਪੌਂਸਿਬਿਲਟੀ ਸੇਮ ਆ। ਇਹਨਾਂ ਨੇ ਵੀ ਪੰਜਾਬ ਦੇ ਅੰਦਰ ਪੰਜਾਬ ਨੂੰ ਬਰਬਾਦ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਆ। ਸੋ ਇਸ ਤਰ੍ਹਾਂ ਦੇ ਜਿਹੜਾ ਗੈਰ ਸਿਧਾਂਤਕ ਗੱਠਜੋੜ ਹੋਊਗਾ, ਪੰਜਾਬ ਦੇ ਲੋਕਾਂ ਨੂੰ ਕਦੇ ਮੂੰਹ ਨਹੀਂ ਲਾਉਣਗੇ।
ਪੰਜਾਬ ਮਾਰਕਫੈਡ ਨੂੰ ਅੱਜ ਨਵਾਂ ਚੇਅਰਮੈਨ ਮਿਲਿਆ, ਜਿਸ ਦਾ ਨਾਮ ਇੰਦਰਜੀਤ ਸਿੰਘ ਮਾਨ ਨੇ, ਤੇ ਮਾਨ ਸਾਹਿਬ ਲਗਾਤਾਰ ਹੁਣ ਆਪਣੇ ਅਹੁਦਾ ਸਾਂਭਦੇ ਹੋਏ ਨਜ਼ਰ ਆਏ ਨੇ। ਮਾਨ ਸਾਹਿਬ, ਕਿਵੇਂ ਦੇਖਦੇ ਹੋ ਨਵਾਂ ਚੇਅਰਮੈਨ, ਨਵੀਂ ਜ਼ਿੰਮੇਵਾਰੀ? ਪਹਿਲਾਂ ਵੀ ਜ਼ਿੰਮੇਵਾਰੀ ਰਹੀਆਂ, ਹੁਣ ਇਹ ਜ਼ਿੰਮੇਵਾਰੀ ਨੂੰ ਕਿਵੇਂ ਦੇਖਦੇ ਹੋ?
ਅ, ਪਹਿਲਾਂ ਪੰਜਾਬ ਸਰਕਾਰ ਨੇ ਮੈਨੂੰ ਪੰਜਾਬ ਖਾਦੀ ਅਤੇ ਵਿਲੇਜ ਇੰਡਸਟਰੀਜ਼ ਬੋਰਡ ਦਾ ਚੇਅਰਮੈਨ ਬਣਾਇਆ ਸੀਗਾ। ਉਹਦੇ ਵਿੱਚ ਵੀ ਮਤਲਬ ਜੋ ਮੈਨੂੰ ਜਿੰਨਾ ਕੁ ਸਟੱਡੀ ਕੀਤਾ ਸੀ, ਅ, ਉਹਦੇ ਵਿੱਚ ਵੀ ਅਵੇਅਰਨੈਸ ਦੀ ਬਹੁਤ ਘਾਟ ਸੀ। ਸੋ ਆਪਦੇ ਵੱਲੋਂ ਸਾਡਾ ਅੱਜ ਸਟਾਫ ਵੀ ਆਇਆ ਹੋਇਆ ਖਾਦੀ ਬੋਰਡ ਦਾ, ਅ, ਆਪਦੇ ਵੱਲੋਂ ਪੂਰੀ ਮਿਹਨਤ ਦੇ ਨਾਲ ਉਹਦੇ ਕੈਂਪਸ ਲਾਏ ਤੇ ਉਹਨੂੰ ਵੀ ਉਹਦੀ ਮੇ- ਬਹੁਤ ਵਧੀਆ ਤਰੀਕੇ ਨਾਲ ਉਹਦੀ ਬੈਟਰਮੈਂਟ ਵਾਸਤੇ ਉਹਨੂੰ ਵਧੀਆ ਤਰੀਕੇ ਨਾਲ ਉਹਨੂੰ ਅਗਾਂਹ ਵਧਾਇਆ। ਤੇ ਹੁਣ ਮੈਂ ਵਿਸ਼ਵਾਸ ਦਿਵਾਉਣਾ ਹੈ ਸਾਡੇ ਸਾਰੇ ਹੀ ਪਾਰਟੀ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਤੇ ਇੱਥੋਂ ਦਾ ਸਟਾਫ ਬਹੁਤ ਮਿਹਨਤੀ ਸਟਾਫ ਹੈ, ਬੜੇ ਹੀ ਮਤਲਬ ਨਾਲ ਹਰ ਇੱਕ ਚੀਜ਼ ਦੇ ਵਿੱਚ ਸਾਥ ਦੇਣ ਵਾਲੇ ਸਾਰੇ ਸਾਥੀ ਹੈ। ਉਹਨਾਂ ਨੇ ਮਤਲਬ ਪਿਛਲੇ ਇੱਕ ਹਫ਼ਤੇ ਤੋਂ ਮਤਲਬ ਇੱਕ ਪਰਿਵਾਰ ਦੇ ਤਰ੍ਹਾਂ ਮੈਨੂੰ ਇੱਥੇ ਮਹਿਸੂਸ ਹੋ ਰਿਹਾ ਜਿਸ ਦਿਨ ਦਾ ਮੈਂ ਮਾਰਕਫੈਡ ਨੂੰ ਜੁਆਇਨ ਕੀਤਾ। ਤੇ ਮੈਂ ਥੋੜ੍ਹਾ ਇਹਦਾ ਸਟੱਡੀ ਕਰ ਲਾਂ, ਡੈਫੀਨੇਟਲੀ ਵਿਦਇਨ ਅ ਵੀਕ ਮੈਂ ਭਰੋਸਾ ਦਿਵਾਉਣਾ ਕਿ ਮੈਂ ਖੁਦ ਇੱਥੇ ਆਪ ਪ੍ਰੈਸ ਕਾਨਫਰੰਸ ਕਰਾਂਗਾ ਤੇ ਸਾਰਾ ਜੋ ਵੀ ਮਾਰਕਫੈਡ ਦੀ ਬੈਟਰਮੈਂਟ ਵਾਸਤੇ, ਜੋ ਨਵੇਂ ਰੁਜ਼ਗਾਰ ਵਾਸਤੇ ਜੋ ਵੀ ਅਸੀਂ ਵਧੀਆ ਕਰ ਸਕਦੇ ਹੋਏ, ਉਹ ਸਾਰੇ ਸਾਥੀਆਂ ਨੂੰ ਬੁਲਾ ਕੇ ਤੁਹਾਨੂੰ ਬਰੀਫ ਕੀਤਾ।
ਮਾਰਕਫੈਡ ਦੇ ਪ੍ਰੋਡਕਟ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਪ੍ਰੋਡਕਟ ਜਿਹੜੇ ਦੇਖਦੇ ਦਿਖਦੇ ਨੇ, ਦੂਸਰੇ ਪਾਸੇ ਫੋਰਨ ਦੇ ਵਿੱਚ ਵੀ ਪ੍ਰੋਡਕਟ ਜਿਹੜੇ ਨੇ ਉਹ ਦੇਖਣ ਨੂੰ ਜ਼ਰੂਰ ਮਿਲਦੇ ਨੇ। ਕਿਵੇਂ ਦੇਖਦੇ ਹੋ ਕਿ ਕੁਝ ਚੁਣੌਤੀਆਂ ਰਹਿਣ ਵਾਲੀਆਂ ਨੇ? ਕਿਉਂਕਿ ਪ੍ਰੋਡਕਟ ਜਿਹੜਾ ਉਹ ਅਹ, ਨਵਾਂ ਚੇਅਰਮੈਨ ਜਦੋਂ ਆਉਂਦਾ, ਸੁਧਾਰ ਜ਼ਰੂਰ ਕਰਦਾ ਉਸ 'ਚ ਕੁਛ ਨਾ ਕੁਛ।
ਨਹੀਂ, ਸੁਧਾਰ ਪਹਿਲਾਂ ਵੀ ਬਹੁਤ ਵਧੀਆ ਤਰੀਕੇ ਨਾਲ ਇਹਦੇ ਜਿੰਨੇ ਵੀ ਪ੍ਰੋਡਕਟਸ ਆ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਆ, ਬਹੁਤ ਇਹਨਾਂ ਦੀ ਡਿਮਾਂਡ ਹੈਗੀ ਆ। ਤੇ ਇਹਦੇ ਵਿੱਚ ਹੋਰ ਵੀ ਸੁਧਾਰ, ਜੋ ਵੀ ਕੋਈ ਇਹਨਾਂ ਦੀ ਪੈਕੇਜਿੰਗ ਦੇ ਲੈ ਕੇ ਸੁਧਾਰ ਹੈਗੇ ਆ, ਬਾਕੀ ਅਸੀਂ ਇਹਦਾ ਆਟੇ ਦਾ ਜੋ ਵੀ ਹੈਗਾ ਸਾਡਾ ਅ, ਆਂਗਣਵਾੜੀਆਂ ਜਿੰਨੇ ਵੀ ਸਾਡੇ ਸੈਂਟਰਸ ਆ ਉਹਨਾਂ ਵਿੱਚ ਵੀ ਜੋ ਵੀ ਆਟਾ ਸਪਲਾਈ ਹੁੰਦਾ, ਦਲੀਆ ਸਪਲਾਈ ਹੁੰਦਾ, ਉਹ ਵੀ ਮਾਰਕਫੈਡ ਹੀ ਕਰਦਾ। ਤੇ ਤੁਸੀਂ ਦੇਖਿਆ ਹੀ ਹੋਊਗਾ ਅਸੀਂ ਬਹੁਤ ਵਧੀਆ ਤਰੀਕੇ ਨਾਲ ਹਰ ਇੱਕ ਚੀਜ਼ ਤੇ ਧਿਆਨ ਰੱਖਦੇ ਹਾਂ। ਤੇ ਅੱਗੇ ਤੋਂ ਵੀ ਮੈਂ ਤੁਹਾਨੂੰ ਜਿੱਦਾਂ ਕਿਹਾ ਕਿ ਥੋੜ੍ਹਾ ਸਮਝ ਲੈਣ ਦਿਓ, ਤੇ ਇਹਨੂੰ ਬੜੀ ਵਧੀਆ ਤਰੀਕੇ ਨਾਲ ਚਲਾ।
ਅਗਰ ਮਾਰਕਫੈੱਡ ਦੇ ਬੂਥ ਦੀ ਗੱਲ ਕਰ ਲਈਏ, ਆਊਟਲੈਟਸ ਦੀ ਗੱਲ ਕਰੀਏ, ਤਾਂ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਹੈ, ਕਈ ਥਾਵਾਂ ਤੇ ਨਹੀਂ ਵੀ ਹੈ। ਉਸ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਜਗ੍ਹਾ ਤੇ ਵੀ ਖੁਲਵਾਇਆ ਜਾਏਗਾ, ਕਿਉਂਕਿ ਘਰ ਘਰ ਤੱਕ ਪਹੁੰਚ ਜਿਹੜੀ ਆ ਮਾਰਕਫੈੱਡ ਦੀ ਹੋਣੀ ਚਾਹੀਦੀ?
ਹਾਂ, ਬਿਲਕੁਲ ਹੋਣੀ ਚਾਹੀਦੀ ਹੈ ਜੀ। ਜਿੱਦਾਂ ਥੋੜ੍ਹੇ ਦਿਨ ਪਹਿਲਾਂ ਹੀ ਮੈਨੂੰ ਇੱਥੋਂ ਦੇ ਆਫੀਸਰ ਸਾਹਿਬਾਨਾਂ ਨੇ ਦੱਸਿਆ ਕਿ ਮਿਲਕ ਫੈਡ ਦੇ ਨਾਲ ਵੀ ਆਪਣਾ ਅੱਗੇ ਇੱਕ ਮੀਟਿੰਗ ਹੋਈ ਹੈ, ਤੇ ਉਹਦੇ ਨਾਲ ਹੀ ਅਸੀਂ ਸੋਚ ਰਹੇ ਹਾਂ ਕਿ ਜਿੰਨੇ ਵੀ ਮਿਲਕ ਫੈਡ ਦੇ, ਵੇਰਕਾ ਦੇ ਜਿੰਨੇ ਵੀ ਪ੍ਰੋਡਕਟਸ ਆ, ਤੋਂ ਅਸੀਂ ਚਾਹੁੰਦੇ ਹਾਂ ਕਿ ਮਾਰਕ ਫੈਡ ਦੇ ਪ੍ਰੋਡਕਟਸ ਦੇ ਵੀ ਉਹੀ ਬੂਥਾਂ 'ਤੇ ਅਸੀਂ ਅਵੇਲੇਬਲ ਕਰਵਾ ਸਕੀਏ, ਤਾਂ ਕਿ ਬਿਲਕੁਲ ਥੱਲੇ ਤੱਕ, ਗਰਾਊਂਡ ਲੈਵਲ ਤੱਕ ਇਹ ਪ੍ਰੋਡਕਟਸ ਜਾ ਸਕਣ। ਸੋ ਮੈਂ ਕੋਸ਼ਿਸ਼ ਕਰੂੰਗਾ ਤੇ ਇਹਨੂੰ ਬਹੁਤ ਵਧੀਆ ਤਰੀਕੇ ਨਾਲ।
ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਫਿਰੋਜ਼ਪੁਰ ਦੇ ਵਿੱਚ ਇੱਕ ਨਸ਼ਾ ਛਡਾਊ ਰੈਲੀ ਦੇ ਲਈ ਪਹੁੰਚੇ। ਨਸ਼ਾ ਛਡਾਊ ਰੈਲੀ ਸਾਰਾਗੜ੍ਹੀ ਗੁਰਦੁਆਰੇ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਸਰਕਾਰੀ ਸਕੂਲ ਤੱਕ ਗਈ। ਰੈਲੀ ਦੇ ਦੌਰਾਨ ਰਾਧਾ ਸਵਾਮੀ ਡੇਰੇ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੀ ਰਾਜਪਾਲ ਦੇ ਨਾਲ ਸ਼ਾਮਲ ਹੋਏ। ਰਾਧਾ ਸਵਾਮੀ ਡੇਰੇ ਦੇ ਸੁਰੱਖਿਆ ਕਰਮਚਾਰੀ ਵੀ ਰਾਜਪਾਲ ਅਤੇ ਡੇਰੇ ਦੇ ਨਾਲ ਮੌਜੂਦ ਸਨ। ਇਹਨਾਂ ਤੋਂ ਇਲਾਵਾ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਰੈਲੀ ਦੇ ਵਿੱਚ ਸ਼ਾਮਲ ਹੋਏ। ਦੱਸ ਦਈਏ ਕਿ ਨਸ਼ਾ ਮੁਕਤੀ ਰੈਲੀ ਦੇ ਵਿੱਚ ਸ਼ਾਮਲ ਹੋਏ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਇੱਕ ਬਹੁਤ ਮਹੱਤਵਪੂਰਨ ਕਦਮ ਚੁੱਕਿਆ ਹੈ। ਇੱਕ ਸਵਾਲ ਦੇ ਜਵਾਬ ਦੇ ਵਿੱਚ ਬਾਦਲ ਨੇ ਕਿਹਾ ਕਿ ਆਪ ਆਗੂ ਪੰਜਾਬ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਤੋਂ ਪੈਸੇ ਵਸੂਲ ਕਰ ਰਹੇ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦੀ ਦੁਰਵਰਤੋਂ ਬਹੁਤ ਵੱਧ ਗਈ ਹੈ। ਬਾਅਦ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਇੱਕ ਨਸ਼ਾ ਮੁਕਤੀ ਰੈਲੀ ਦੇ ਦੌਰਾਨ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਸੰਦੇਸ਼ ਦਿੱਤਾ। ਇਸ ਤੋਂ ਪਹਿਲਾਂ ਰਾਸ਼ਟਰੀ ਗੀਤ ਵਜਾਇਆ ਗਿਆ। ਰਾਜਪਾਲ ਕਟਾਰੀਆ ਨੇ ਕਿਹਾ ਹੈ ਕਿ ਪੰਜਾਬ ਤਾਂ ਹੀ ਨਸ਼ਾ ਮੁਕਤ ਹੋ ਸਕਦਾ ਹੈ ਜੇਕਰ ਸਾਰੀਆਂ ਸੁਰੱਖਿਆ ਏਜੰਸੀਆਂ ਅਤੇ ਸਮਾਜਿਕ ਵਰਕਰ ਵੀ ਇਸ ਦੇ ਵਿੱਚ ਲੜਨ ਅਤੇ ਇਕੱਠੇ ਕੰਮ ਕਰਨ।
बहनों की ये पीड़ा सुनने को मिली कि आप कुछ कर सको तो करो, कोई बात नहीं, हमारे भाग्य में जैसा लिखा होगा, लेकिन हमारे बच्चों को नशे से बचाओ। तो मेरे मन में लगा कि वास्तव में इनकी जो मन की पीड़ा है वो इनकी आंखों में झलक रही है। इसके लिए मैं यहाँ का राज्यपाल बना हूँ, यहाँ का जनसेवक बना हूँ, तो मुझे कुछ न कुछ करना चाहिए। और इसलिए मैंने दिसंबर में ही खुशवंत सिंह जी के साथ उनकी पद यात्रा थी, वो फौजा सिंह जी के साथ, और मैंने शुरू की थी, दो दिन मैं उनके साथ रहा। उसके बाद मैंने स्वयं ने एक तरह से तीन अप्रैल से लेकर आठ अप्रैल तक छह दिन की लगातार पैदल यात्रा की, गुरु नानक देव के यहाँ से लेकर अमृतसर तक। उसके बाद मैंने स्वयं एक तरह से चंडीगढ़ प्रॉपर में सभी समाज, सभी पार्टियां, सभी दलों को लेकर के, दोनों मुख्यमंत्री थे, दोनों राज्यपाल थे, सेना के अफसर थे, जितने भी प्रशासनिक अधिकारी चंडीगढ़ में हैं वो सब भी साथ चल करके, शिक्षण संस्थाएं, यूनिवर्सिटी, सब ने मिलकर के हमने लगभग तिरंगा पार्क में पांच हजार से भी अधिक लोगों को उससे जोड़ने का प्रयास किया। मैं सोचता हूं कि केवल और केवल कानून के द्वारा इस नशे को यहाँ से भगाना इतना आसान नहीं है। जब तक ये जन आंदोलन नहीं बनेगा, जनता इससे जुड़ेगी नहीं, बच्चे इससे जुड़ेंगे नहीं, और इस अभियान को सफल करने में जब वो प्रयास करेंगे तब सफलता मिलेगी। और इसलिए मेरी मान्यता है कि ये यात्रा मेरी यात्रा नहीं बने, इसको कोई भी मेरी यात्रा के रूप में मत लिखे, ये जन यात्रा कैसे बने। मेरा तो प्रयत्न है, क्योंकि मैं भी एक जनसेवक हूँ, जनता के द्वारा ही यहाँ पर विराजमान हूँ, तो मेरा ये धर्म बनता है कि यहाँ की समस्या को कैसे काबू किया जाए। और एक बहादुर मुल्क है, बहादुर प्रांत है, उस बहादुर प्रांत को ये जो नशा खा रहा है, नौजवान पीढ़ी को खा रहा है, एंड बॉर्डर पर नौजवान बच्चों की कम संख्या कम होती दिखती है, ऐसी बीमारी को हम सब मिलकर के, आप और हम सब, इसको अपना अभियान बना करके इसको कैसे सफलता मिले इसके लिए प्रयास करें। और आज तो है ना एक तरह से सुखबीर सिंह जी जो पूर्व उप मुख्यमंत्री थे वो है, विभिन्न पार्टियों के हमारे बीजेपी के अध्यक्ष थे वो हमारे साथ चले, आज बाबा जी भी हमारे साथ चले पूरे के पूरी यात्रा में। तो मैं सोचता हूँ ये अभियान हम सब लोगों का अभियान नहीं रहे, ये जनता का अभियान बने, ये हमारी इच्छा है। और आप सबसे मेरी मीडिया भाइयों से प्रार्थना है कि इसको जितना अधिक हाईलाइट कर सकें और जनता इससे जुड़ सके। हमारा केवल और केवल प्रदर्शन करने के लिए नहीं है कि हमारा प्रदर्शन कैसे हुआ नहीं हुआ, जनता जुड़ेगी, ये हमारी सबसे बड़ी सफलता होगी। आप सबका बहुत बहुत धन्यवाद।
ਅ, ਵਧਾਈ ਦੇਣਾ ਚਾਹੁੰਦਾ ਪੰਜਾਬ ਦੇ ਗਵਰਨਰ ਸਾਹਿਬ ਨੂੰ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਨਬਜ਼ ਫੜ ਕੇ ਜਿਹੜੀ ਕੈਂਪੇਨ ਸ਼ੁਰੂ ਕੀਤੀ ਹੈ ਨਸ਼ਾ ਮੁਕਤ ਪੰਜਾਬ, ਇੱਕ ਬਹੁਤ ਵੱਡਾ ਉਪਰਾਲਾ ਹੈ ਜੋ ਗਵਰਨਰ ਸਾਹਿਬ ਨੇ ਕੀਤਾ ਹੈ। ਜਿਹੜਾ ਕੰਮ ਸਰਕਾਰਾਂ ਦਾ ਸੀ, ਉਹ ਹੁਣ ਗਵਰਨਰ ਸਾਹਿਬ ਨੇ ਚੱਕ ਲਿਆ। ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਤੇ ਵੱਡੀ ਗੱਲ ਹੈ, ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ। ਸਾਰੇ ਸੋਸ਼ਲ ਜਿਹੜੇ ਸੁਸਾਇਟੀਆਂ ਹੈਗੇ, ਜਿਹੜੇ ਸੋਸ਼ਲ ਲੋਕ ਹੈ, ਕਾਲਜਸ ਹੈ, ਸਕੂਲ, ਸਾਰਿਆਂ ਨੂੰ ਉਹਨਾਂ ਨੇ ਇਨਵੋਲਵ ਕੀਤਾ। ਆਹ ਮੂਵਮੈਂਟ ਬਣਾਉਣੀ ਪੈਣੀ ਹੈ ਜੇ ਪੰਜਾਬ ਨੂੰ ਬਚਾਉਣਾ।
ਸਰ
ਪੰਜਾਬ ਦਾ ਫਿਊਚਰ ਆਪਣੀ ਜਵਾਨੀ ਹੈ। ਸੋ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇਹਦੇ 'ਚ ਬਾਰ-ਬਾਰ ਨਸ਼ਾ ਖਤਮ ਕਰਨ ਦੀ ਬਜਾਏ ਇਹ ਤੇ ਸਿਆਸਤ ਖੇਡੀ ਜਾਂਦੀ ਹੈ। ਤੁਸੀਂ ਦੇਖ ਲਓ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੈਂ ਚਾਰ ਹਫ਼ਤੇ 'ਚ ਕਰ ਦੂੰਗਾ, ਉਵੇਂ ਹੀ ਕੇਜਰੀਵਾਲ ਲੱਗ ਗਿਆ ਸੀ। ਕਿਸੇ ਨੇ ਠੋਸ ਕਦਮ ਨਹੀਂ ਚੱਕਿਆ। ਤੋ ਇਸ ਕਰਕੇ ਪੰਜਾਬ ਵਾਸਤੇ ਬੜਾ ਇੰਪੋਰਟੈਂਟ ਹੈ, ਪੰਜਾਬ ਦੀ ਸਾਰੇ ਵਰਗਾਂ ਵਾਸਤੇ, ਸਾਰੀ ਪੋਲੀਟੀਕਲ ਪਾਰਟੀ ਵਾਸਤੇ, ਕਿ ਇਸ ਜੰਗ ਦੇ ਵਿੱਚ ਤਾਂ ਸਾਰਿਆਂ ਨੂੰ ਆਪ ਝੰਡੇ ਥੱਲੇ ਇਕੱਠਾ ਹੋਣਾ ਚਾਹੀਦਾ।
ਸਰ, ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ? ਲਾਅ ਐਂਡ ਆਰਡਰ ਨੂੰ ਕਿਵੇਂ ਵੇਖਦੇ ਹੋ?
ਕੋਈ ਵੀ ਨਹੀਂ ਪਹੁੰਚਿਆ।
ਸਰ, ਸੱਤਾਧਾਰੀ ਨੇ ਕੋਈ ਪੁੱਛਿਆ
ਦੇਖੋ, ਅੱਜ ਲਾਅ ਐਂਡ ਆਰਡਰ ਦਾ ਵੱਡਾ ਕਾਰਨ ਆ ਨਸ਼ਾ ਵੇਚਣ ਵਾਲੇ ਆ, ਤੇ ਮੈਨੂੰ ਕਈ ਅਫਸਰਾਂ ਨੇ ਮੈਨੂੰ ਦੱਸਿਆ ਕਿ ਸਾਡਾ ਆਊਟ ਆਫ ਕੰਟਰੋਲ ਕਿਉਂ ਹੋ ਰਿਹਾ, ਕਿ ਜਿਹੜੇ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰ ਹੈ, ਉਹ ਜਿਹੜੇ ਨਸ਼ਾ ਵੇਚਣ ਵਾਲੇ ਇਹਨਾਂ ਤੋਂ ਮਹੀਨਾ ਲੈਂਦੇ ਆ, ਉਹ ਮਹੀਨਾ ਲੈਣ ਕਰਕੇ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਆ, ਜਿਹਦੇ ਕਰਕੇ ਆ ਸਾਰਾ ਜਿਹਦੇ ਕਰਕੇ ਆ ਸਾਰਾ ਕੰਮ ਵੱਧ ਗਿਆ।
Sir, shiromani akali dal ਦੀ ਸਰਕਾਰ shiromani akali dal ਦੀ ਸਰਕਾਰ ਆਉਂਦੀ ਹੈ ਤਾਂ ਕੀ ਪਲਾਨ ਹੈਗਾ ਗੈਂਗਸਟਰ ਤੇ ਨਸ਼ੇ ਨੂੰ ਲੈ ਕੇ?
ਦੇਖੋ, ਨਾ ਇੱਥੇ ਇੱਕ ਵੀ ਗੈਂਗਸਟਰ ਨਹੀਂ ਰਹਿਣ ਦੇਵਾਂਗੇ ਆਪਾਂ, ਇੱਕ ਵੀ ਗੈਂਗਸਟਰ। ਮੇਰੀ ਪ੍ਰਾਇੋਰਟੀ, ਸਾਡੀ ਉਹਨਾਂ ਦੀ ਸਰਕਾਰ ਦੀ ਪ੍ਰਾਇੋਰਟੀ ਨੰਬਰ ਇੱਕ ਪ੍ਰਾਇੋਰਟੀ ਹੈ ਲਾਅ ਐਂਡ ਆਰਡਰ, ਲੋਕੀ ਸੁਰੱਖਿਅਤ ਫੀਲ ਕਰਨ, ਤੇ ਸਭ ਤੋਂ ਵੱਡੀ ਪ੍ਰਾਇੋਰਟੀ ਹੈ ਗੈਂਗਸਟਰ ਦਾ ਨਾਂ ਖਤਮ ਹੋ ਜਾਏ ਪੰਜਾਬ 'ਚ।
ਕਿਹੜਾ ਫਾਰਮੂਲਾ ਸਰ ਜਿਹਦੇ ਨਾਲ ਕਰੋਗੇ ਜੀ?
ਕੋਈ ਔਖਾ ਨਹੀਂ, ਫਾਰਮੂਲਾ ਬਹੁਤ ਫਾਰਮੂਲੇ ਹੈ, ਤੁਸੀਂ ਰਿਜ਼ਲਟ ਲਿਓ।
ਜੀ ਸਰ।
ਅਸੀਂ ਜੋ ਵੀ ਕਹਿੰਦੇ ਆ ਉਹ ਕਰਕੇ ਦਿਖਾਉਣੇ ਆ।
ਅਕਾਲੀ ਭਾਜਪਾ ਦੀ ਗੱਠਜੋੜ ਨੂੰ ਕਿਵੇਂ ਦੇਖ ਰਹੇ ਹੋ ਸਰ?
ਉਵੇਂ ਹੀ ਉਵੇਂ ਹੀ ਉਵੇਂ ਹੀ ਨਸ਼ਾ ਗਰਾਊਂਡ ਲੈਵਲ ਤੇ ਸੋਰਸ ਤੋਂ ਲੈ ਕੇ ਉੱਤੇ ਤੱਕ ਬੰਦੇ ਫੜ ਕੇ ਲੈ ਕੇ ਜਾਵਾਂਗੇ। ਆ ਜਿਹੜੀ ਚੇਨ ਜਿੰਨਾ ਤੱਕ ਲੈਵਲ ਤੋਂ ਨਹੀਂ ਸ਼ੁਰੂ ਹੁੰਦੇ, ਜਿਹੜੇ ਪਿੰਡ 'ਚ ਨਸ਼ਾ ਲੈਂਦਾ ਉਹਨੂੰ ਕਿੱਥੋਂ ਆਇਆ ਉਹ ਬੰਦੇ ਨੂੰ ਨਹੀਂ ਫੜਦੇ, ਉਸ ਬੰਦੇ ਤੋਂ ਨਹੀਂ ਲੈਂਦੇ ਕਿ ਉਹਨੇ ਕਿੱਥੋਂ ਲਿੱਤਾ।
ਅਕਾਲੀ ਬੀਜੇਪੀ ਦੇ
ਜਿੰਨਾ ਤੱਕ ਚੇਨ ਤੇ ਉੱਤੇ ਨਹੀਂ ਆਉਂਦੇ, ਉਹ ਅਖੀਰ ਦੀ ਕੜੀ ਤਾਂ ਮਿਲੂਗੀ। ਹੁੰਦਾ ਕੀ ਹੈ, ਆਪਾਂ ਛੋਟੇ ਬੰਦੇ ਨੂੰ ਫੜ ਕੇ ਕਾਗਜ਼ ਪੂਰੀ ਕਾਗਜ਼ ਕਾਰਵਾਈ ਕਰ ਲੈਂਦੇ ਆ। ਸਾਡਾ ਪੂਰਾ ਮੋਨੀਟਰਡ ਸਿਸਟਮ ਹੋਊਗਾ from village to the head, ਕਿੱਥੋਂ ਤੱਕ ਜਾਂਦਾ ਹੈ, ਸਾਰਿਆਂ ਨੂੰ ਫੜ ਕੇ ਤੁਹਾਨੂੰ ਦੇਖੋਗੇ ਕਿ ਕਿਸ ਲੈਵਲ ਤੇ ਅਸੀਂ ਆ ਚੀਜ਼ਾਂ ਨੂੰ ਖਤਮ
ਅਕਾਲੀ ਬੀਜੇਪੀ
Thank you.
ਕਰਦੇ।
ਤਰਨਤਾਰਨ 'ਚ ਗੋਲੀ ਚੱਲਣ ਦੇ ਮਾਮਲੇ ਤੇ ਅਕਾਲੀ ਦਲ ਦੇ ਨੇਤਾ bikram ਸਿੰਘ majithia ਨੇ ਕਿਹਾ ਹੈ ਕਿ ਪੰਜਾਬ ਨੂੰ ਬਚਾਉਣਾ ਹੈ ਤਾਂ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਪਏਗਾ। ਹੋਰ ਉਹਨਾਂ ਦੇ ਵੱਲੋਂ ਤਿੱਖੀਆਂ ਟਿੱਪਣੀਆਂ ਕੀ ਕੀਤੀਆਂ ਗਈਆਂ ਨੇ, ਆਓ ਸੁਣਦੇ ਹਾਂ।
Total the temporary D G P needs to go if you want to save Punjab. The Chief Minister needs to resign. He's sleeping. There's a total collapse. The, the temporary D G P needs to go if you want to save.
Mansa ਵਿੱਚ ਦੂਸਰੇ ਦਿਨ ਵੀ ਆਪਰੇਸ਼ਨ ਪ੍ਰਹਾਰ ਦੋ ਦੇ ਤਹਿਤ ਚੈਕਿੰਗ ਜਾਰੀ ਹੈ। ਡੀਆਈਜੀ ਹਰਜੀਤ ਸਿੰਘ ਦੀ ਅਗਵਾਈ ਹੇਠ ਪੁਲਿਸ ਦੇ ਵੱਲੋਂ ਬੱਸ ਸਟੈਂਡ ਤੇ ਸਖਤ ਨਿਗਰਾਨੀ ਕੀਤੀ ਗਈ। ਡੀਆਈਜੀ ਨੇ ਮੀਡੀਆ ਨੂੰ ਦੱਸਿਆ ਕਿ ਬੀਤੇ ਦਿਨ ਇਕਹੱਤਰ ਅਤੇ ਅੱਜ ਪਚਵੰਜਾ ਵਿਅਕਤੀਆਂ ਨੂੰ ਡਿਟੇਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਵਿਅਕਤੀਆਂ ਦੇ ਗੈਂਗਸਟਰਾਂ ਦੇ ਨਾਲ ਸੰਬੰਧ ਨੇ ਜਾਂ ਜੋ ਸੋਸ਼ਲ ਮੀਡੀਆ ਤੇ ਕਿਸੇ ਨੂੰ ਧਮਕੀਆਂ ਦੇ ਰਹੇ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਕਈ ਵਿਅਕਤੀਆਂ ਜਿਹੜੇ ਸੋਸ਼ਲ ਮੀਡੀਆ ਤੇ ਹਥਿਆਰਾਂ ਦੀ ਨੁਮਾਇਸ਼ ਕਰਦੇ ਨੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਡੀਆਈਜੀ ਹਰਜੀਤ ਸਿੰਘ ਨੇ ਦੱਸਿਆ ਕਿ ਮਾਨਸਾ ਦੇ ਵਿੱਚ ਗੈਂਗਸਟਰ ਜੱਸੀ ਪੈਂਟਰ ਅਤੇ ਪ੍ਰੋਟੈਕਸ਼ਨ ਵਾਰੰਟ ਤੇ ਲਿਆਂਦਾ ਗਿਆ ਹੈ। ਗੈਂਗਸਟਰ ਮੁਕਤ ਅਤੇ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ ਪੁਲਿਸ ਆਪਣੇ ਆਪਰੇਸ਼ਨ ਨੂੰ ਲਗਾਤਾਰ ਜਾਰੀ ਰੱਖੇਗੀ।
ਆਪਰੇਸ਼ਨ ਪ੍ਰਹਾਰ ਦੋ ਦੇ ਤਹਿਤ ਅੱਜ ਸਾਡੇ ਵੱਲੋਂ ਇੱਥੇ ਬੱਸ ਸਟੈਂਡ ਤੇ ਚੈਕਿੰਗ ਕੀਤੀ ਜਾ ਰਹੀ ਹੈ। ਕੱਲ੍ਹ ਦੇ ਦਿਨ ਦੀ ਅਗਰ ਗੱਲ ਕਰੀਏ ਕਿ ਆਪਰੇਸ਼ਨ ਪ੍ਰਹਾਰ ਦੋ ਦੇ ਵਿੱਚ ਕੱਲ੍ਹ ਇਕਵੰਜਾ ਵਿਅਕਤੀਆਂ ਦੀ ਅਲੱਗ-ਅਲੱਗ ਮੁਕੱਦਮਿਆਂ ਦੇ ਵਿੱਚ ਅਰੈਸਟ ਕੀਤੀ ਗਈ ਔਰ ਤੇਰਾਂ ਵਿਅਕਤੀਆਂ ਤੇ ਰੋਕੂ ਕਾਰਵਾਈ ਕੀਤੀ ਗਈ। ਮਾਨਸੇ ਜ਼ਿਲ੍ਹੇ ਵਿੱਚ ਅੱਜ ਆਪਰੇਸ਼ਨ ਪ੍ਰਹਾਰ ਦੋ ਦਾ ਦੂਸਰਾ ਦਿਨ ਚੱਲ ਰਿਹਾ। ਜਿਵੇਂ ਕੱਲ੍ਹ ਰੇਲਵੇ ਸਟੇਸ਼ਨ ਤੇ ਚੈੱਕ ਕਰੋ ਚੈਕਿੰਗ ਕਰਵਾਈ ਗਈ, ਅੱਜ ਇੱਥੇ ਬੱਸ ਸਟੈਂਡ ਦੇ ਵਿੱਚ ਚੈਕਿੰਗ ਕਰਵਾਈ ਜਾ ਰਹੀ ਹੈ ਔਰ ਅੱਜ ਦੀਆਂ ਜਿਹੜੀਆਂ ਸਵੇਰ ਦੀਆਂ ਰੇਡ ਨੇ, ਉਹਦੇ ਵਿੱਚ ਪਚਵੰਜਾ ਵਿਅਕਤੀਆਂ ਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ ਜਾ ਚੁੱਕਿਆ।
ਸਰ, ਗੈਂਗਸਟਰਾਂ ਦੇ ਨਾਲ ਵੀ ਕਿਸੇ ਤਰ੍ਹਾਂ ਦੇ ਕੋਈ ਲਿੰਕ ਨੂੰ ਲੈ ਕੇ ਕੋਈ ਅਰੈਸਟ ਕੀਤੇ ਗਏ?
ਕੱਲ੍ਹ ਦੇ ਦਿਨ ਤਿੰਨ ਅਜਿਹੇ ਵਿਅਕਤੀਆਂ ਨੂੰ ਸਾਡੇ ਵੱਲੋਂ ਅਰੈਸਟ ਕੀਤਾ ਗਿਆ ਜਿਨ੍ਹਾਂ ਦੇ ਕਿ ਲਿੰਕ ਗੈਂਗਸਟਰਸ ਨਾਲ ਪਾਏ ਗਏ ਸੀਗੇ ਔਰ ਉਹਨਾਂ ਵਿੱਚੋਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਇੱਕ ਜਿਹੜਾ ਹੈਗਾ ਮਾਨਸਾ ਜ਼ਿਲ੍ਹੇ ਦੇ ਵਿੱਚ ਜੱਸੀ ਪੈਂਚਰ ਨਾਮ ਦਾ ਵਿਅਕਤੀ ਹੈ, ਜਿਵੇਂ ਉਸ ਨੂੰ ਵੀ ਜਿਹੜਾ ਹੈਗਾ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਦੇ ਸਾਥੀਆਂ ਦੇ ਬਾਰੇ ਵਿੱਚ ਜਿਹੜਾ ਹੈਗਾ ਪਤਾ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਕੱਲ੍ਹ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਗਈ। ਔਰ ਇਸੇ ਤਰ੍ਹਾਂ ਕੁਝ ਅਜਿਹੇ ਵਿਅਕਤੀ ਨੇ ਜਿਹੜੇ ਕਿ ਗੈਂਗਸਟਰ ਦੀਆਂ ਵੀਡੀਓਜ਼ ਤੋਂ ਪ੍ਰਭਾਵਿਤ ਹੋ ਕੇ ਸੋਸ਼ਲ ਮੀਡੀਆ ਤੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਹੈਗਾ ਗੈਰ ਕਾਨੂੰਨੀ ਕੰਮ ਕਰਦੇ ਨੇ, ਅਜਿਹੇ ਵਿਅਕਤੀਆਂ ਤੇ ਵੀ ਸਾਡੇ ਵੱਲੋਂ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਕੱਲ੍ਹ ਇੱਕ ਅਜਿਹੇ ਸਿੰਗਰ ਤੇ ਵੀ ਕਾਰਵਾਈ ਕੀਤੀ ਗਈ ਜਿਸ ਨੇ ਕਿ ਸੋਸ਼ਲ ਮੀਡੀਆ ਤੇ ਜਿਹੜਾ ਹੈਗਾ ਅਸਲੇ ਦੀ ਨੁਮਾਇਸ਼ ਕੀਤੀ ਸੀ, ਉਸ ਤੇ ਮੁਕੱਦਮਾ ਦਰਜ ਕਰਕੇ ਉਸ ਨੂੰ ਅਰੈਸਟ ਕੀਤਾ ਜਾਏਗਾ। ਔਰ ਇਸੇ ਦੇ ਤਹਿਤ ਜਿਹੜਾ ਹੈਗਾ ਸਾਡਾ ਆਪਰੇਸ਼ਨ ਟੂ ਦਾ ਅੱਜ ਦੂਸਰਾ ਦਿਨ ਹੈ ਔਰ ਤਿੰਨ ਦਿਨਾਂ ਦੇ ਇਸ ਆਪਰੇਸ਼ਨ ਦੇ ਵਿੱਚ ਅਸੀਂ ਵੱਖ-ਵੱਖ ਅਪਰਾਧਿਕ ਗਤੀਵਿਧੀਆਂ ਨਾਲ ਜੁੜੇ ਵਿਅਕਤੀਆਂ ਨੂੰ ਅਰੈਸਟ ਕਰਾਂਗੇ।
ਕਿੰਨੀ ਸਰ ਫੋਰਸ ਤਾਇਨਾਤ ਕੀਤੀ ਗਈ ਹੈ, ਕਿੱਥੇ?
ਮਾਨਸਾ ਜ਼ਿਲ੍ਹੇ ਦੇ ਵਿੱਚ ਚਾਰ ਸੌ ਦੇ ਕਰੀਬ ਜਿਹੜੇ ਹੈਗੇ ਵਿਅਕਤੀ ਡਿਊਟੀ ਤੇ ਅੱਜ ਜਿਹੜੀਆਂ ਹੈਗੀਆਂ ਆਪਰੇਸ਼ਨ ਪ੍ਰਹਾਰ ਟੂ ਦੇ ਤਹਿਤ ਜਿਹੜਾ ਹੈਗਾ ਕਾਰਵਾਈ ਕਰ ਰਹੇ ਨੇ ਔਰ ਅੱਜ ਦੇ ਦਿਨ ਤੱਕ ਹੁਣ ਤੱਕ ਪਚਵੰਜਾ ਵਿਅਕਤੀ ਜਿਹੜੇ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ, ਜਿਨ੍ਹਾਂ ਤੋਂ ਜਿਨ੍ਹਾਂ ਤੇ ਕਿ ਸਾਨੂੰ ਅਪਰਾਧਿਕ ਗਤੀਵਿਧੀਆਂ ਦਾ ਸ਼ੱਕ ਹੈ ਤੇ ਉਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ India News Punjab ਦੇ ਨਾਲ। ਧੰਨਵਾਦ।